ਪੰਜਾਬ ਸਰਕਾਰ ਮੁੜ ਤੋਂ ਵਿਕਾਸ ਕਾਰਜਾਂ ਦੇ ਵਾਸਤੇ ਕਰਜ਼ਾ ਚੁੱਕਣ ਜਾ ਰਹੀ ਆ। ਇੱਕ ਪਾਸੇ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਪੈਸਾ ਬਹੁਤ ਹੈ, ਪਰ ਦੂਜੇ ਪਾਸੇ ਲਗਾਤਾਰ ਸਰਕਾਰ ਦੇ ਵੱਲੋਂ ਕਰਜ਼ਾ ਚੁੱਕੇ ਜਾਣਾ, ਆਖਰਕਾਰ ਸਰਕਾਰ ਦੀ ਕੀ ਮਜਬੂਰੀ ਆ? ਹੁਣ ਇਸ ਦੇ ਵਿੱਚ ਕੀ ਕੁਝ ਨਵਾਂ ਨਿਕਲ ਕੇ ਸਾਹਮਣੇ ਆਇਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣੇ ਜਾਲ ਦੇ ਵਿੱਚ ਕਸੂਤੇ ਫਸ ਚੁੱਕੇ ਆ। ਕਿਵੇਂ ਮੁੱਖ ਮੰਤਰੀ Bhagwant Maan ਨੇ ਉਹਨਾਂ ਦੀਆਂ ਮੁਸ਼ਕਲਾਂ ਵਧਾਈਆਂ ਨੇ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਗੁਰੂ ਸਾਹਿਬਾਨਾਂ ਬਾਰੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਵੱਲੋਂ ਵਰਤੀ ਗਈ ਭੱਦੀ ਸ਼ਬਦਾਵਲੀ ਦੀ, ਜਿਸ ਕਾਰਨ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ Bhagwant Maan ਦੀਆਂ ਮੁਸ਼ਕਲਾਂ ਵਧੀਆਂ ਨੇ। ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੂਰਾ ਮਸਲਾ ਕੀ ਹੈ, ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu ਤੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਦੋਨਾਂ ਮਹਿਮਾਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਵੱਲ ਆਉਣਾ ਚਾਹਾਂਗਾ। ਕਹਾਣੀ ਬੜੇ ਦਿਲਚਸਪ ਮੋੜ ਤੇ ਆ ਕੇ ਖੜ ਚੁੱਕੀ ਆ। ਜਿਸ ਦਿਨ ਮੁੱਖ ਮੰਤਰੀ Bhagwant Maan ਨੂੰ ਤਲਬ ਕੀਤਾ ਜਾਂਦਾ, ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਮੁੱਖ ਮੰਤਰੀ Bhagwant Maan ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹੁਕਮਾਂ ਨੂੰ ਪ੍ਰਵਾਨ ਕਰ ਲੈਂਦੇ ਆ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਦਾਸ ਨੰਗੇ ਪੈਰੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣਗੇ। ਪਰ ਅੱਜ ਜੋ ਮੁੱਖ ਮੰਤਰੀ Bhagwant Maan ਦੇ ਵੱਲੋਂ ਕੁਝ ਚੰਦ ਮਿੰਟ ਪਹਿਲਾਂ ਟਵੀਟ ਕੀਤਾ ਗਿਆ ਹੈ, ਉਸ ਟਵੀਟ ਨੂੰ ਕਿਵੇਂ ਦੇਖਦੇ ਹੋ? ਉਸ ਟਵੀਟ ਦੇ ਵਿੱਚ ਕੀ ਹੈ ਤੇ ਕਿਵੇਂ ਜਥੇਦਾਰ ਆਪਣੇ ਹੀ ਜਾਲ ਦੇ ਵਿੱਚ ਫਸੇ ਨੇ?
ਦੇਖੋ, ਬਿਲਕੁਲ ਤੁਸੀਂ ਰਖੜਾ ਸਾਹਿਬ ਠੀਕ ਕਿਹਾ ਕਿ ਜਥੇਦਾਰ ਸਾਹਿਬ ਕਿਤੇ ਨਾ ਕਿਤੇ ਆਪਣੀ ਜਾਲ 'ਚ ਕਸੂਤੇ ਫਸਦੇ ਜਿਹੜਾ ਉਹ ਨਜ਼ਰ ਆ ਰਹੇ ਆ। ਕੱਲ੍ਹ ਨਾ ਪੱਤਰਕਾਰਾਂ ਦਾ ਇਕੱਠ ਸੀਗਾ ਬਠਿੰਡੇ ਦੇ ਵਿੱਚ ਤੇ ਉੱਥੇ ਜਦੋਂ ਸਾਰੇ ਪੱਤਰਕਾਰ ਆਫ the record ਖੜੇ ਸੀ ਤਾਂ ਉੱਥੇ ਇਹੀ ਗੱਲਾਂ ਚੱਲ ਰਹੀਆਂ ਸੀ ਕਿ ਗੜਗੱਜ ਸਾਹਿਬ ਨੇ ਮੁੱਖ ਮੰਤਰੀ Bhagwant Maan ਨੂੰ ਗਲਤ ਤਰੀਕੇ ਨਾਲ ਮੈਨੂੰ ਲੱਗਦਾ ਛੇੜ ਲਿਆ ਔਰ ਇੱਕ ਤਾਂ ਉਹ ਮੁੱਦੇ ਉੱਡੇ ਨਹੀਂ ਸੀ ਤੇ ਦੂਜਾ ਮੁੱਖ ਮੰਤਰੀ Bhagwant Maan ਦੇ ਨਾਲ ਗੱਲਾਂ ਦੇ ਵਿੱਚ ਜਿਹੜਾ ਉਹ ਨਿਪਟਿਆ ਨਹੀਂ ਜਾਣਾ। ਹੁਣ ਉਹਨਾਂ ਨੇ ਟਵੀਟ ਮੁੱਖ ਮੰਤਰੀ Bhagwant Maan ਨੇ ਦਿਨ ਚੜ੍ਹਦਿਆਂ ਹੀ ਇਹੋ ਜਿਹਾ ਕਰ ਦਿੱਤਾ ਕਿ ਕੁਲਦੀਪ ਸਿੰਘ ਗੜਗੱਜ ਪੂਰੀ ਤਰ੍ਹਾਂ ਜਿਹੜੇ ਆ ਉਹ ਬੈਕਫੁੱਟ ਤੇ ਧੱਕ ਦਿੱਤੇ ਆ। ਔਰ ਉਹਨਾਂ ਨੇ ਕਿਹਾ ਕੀ ਹੈ? ਕਿਹਾ ਉਹਨਾਂ ਨੇ ਇਹ ਹੈ ਕਿ ਪੂਰੀ ਦੁਨੀਆ 'ਚੋਂ ਕਹਿੰਦੇ ਮੈਨੂੰ ਸੁਨੇਹੇ ਆ ਰਹੇ ਆ ਕਿ 15 ਜਨਵਰੀ ਨੂੰ ਜਦੋਂ ਸੰਗਤ ਵੱਲੋਂ ਗੋਲਕ ਦਾ ਹਿਸਾਬ ਕਿਤਾਬ ਕਹਿੰਦੇ ਲੈ ਕੇ ਜਾਵਾਂਗੇ, ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਸੁਨੇਹੇ ਆ ਰਹੇ ਆ ਔਰ ਸਾਰੇ ਚੈਨਲਾਂ ਤੇ ਲਾਈਵ ਟੈਲੀਕਾਸਟ ਹੋਣਾ ਚਾਹੀਦਾ। ਮੈਂ ਵੀ ਦੁਨੀਆ ਭਰ ਦੀ ਸੰਗਤ ਦੀ ਭਾਵਨਾ ਨੂੰ ਕਹਿੰਦੇ ਸਮਝਦੇ ਹੋਏ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਰੇ ਸਪਸ਼ਟੀਕਰਨ ਦਾ ਸਿੱਧਾ ਲਾਈਵ ਪ੍ਰਸਾਰਣ ਜਿਹੜਾ ਉਹ ਕੀਤਾ ਜਾਵੇ ਔਰ ਸੰਗਤਾਂ ਤਾਂ ਕਿ ਸੰਗਤਾਂ ਪਲ ਪਲ ਅਤੇ ਪੈਸੇ ਪੈਸੇ ਦੇ ਹਿਸਾਬ ਨਾਲ ਜੁੜੀਆਂ ਰਹਿਣ। ਮਿਲਦੇ ਆ ਜੀ 15 ਜਨਵਰੀ ਨੂੰ ਸਬੂਤਾਂ ਦੇ ਸਮੇਤ। ਹੁਣ ਰਾਤ ਦੇ ਪ੍ਰੋਗਰਾਮ ਦੇ ਵਿੱਚ ਅਣਖੀ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਭਾਈ ਜੇ ਫਸੀਲ ਤੇ ਖੜੇ ਜਦੋਂ ਫੈਸਲੇ ਹੁੰਦੇ ਆ ਉਹਦਾ ਲਾਈਵ ਹੁੰਦਾ, ਵਿਧਾਨ ਸਭਾ ਚੋਂ ਲਾਈਵ ਹੁੰਦਾ, ਤਾਂ ਇਸ ਚੀਜ਼ ਦਾ ਵੀ ਲਾਈਵ ਹੋ ਜਾਣਾ ਚਾਹੀਦਾ। ਸਾਨੂੰ ਜਥੇਦਾਰ ਸਾਹਿਬ ਦੇ ਉੱਤੇ ਸ਼ੱਕ ਨਹੀਂ ਹੈ, ਸਾਨੂੰ ਤਖਤ ਦੇ ਉੱਪਰ ਸ਼ੱਕ ਨਹੀਂ ਹੈ, ਸਾਡੀ ਆਸਥਾ ਪੂਰੇ ਤਰੀਕੇ ਦੇ ਨਾਲ, ਪਰ ਕਿਤੇ ਨਾ ਕਿਤੇ ਸੰਗਤਾਂ ਨੂੰ ਵਾਕਈ ਇਹ ਚੀਜ਼ ਅਣਖੀ ਸਾਹਿਬ ਨੇ ਰਾਤੀ ਵੀ ਕਹੀ ਸੀ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਹੈ ਕਿ ਭਾਈ ਲਾਈਵ ਪ੍ਰਸਾਰਣ ਜੇ ਹੋ ਜਾਵੇ ਤੇ ਪਤਾ ਲੱਗ ਜਾਊਗਾ ਕਿ ਭਾਈ ਮੁੱਖ ਮੰਤਰੀ ਕਿੰਨੇ ਕੁ ਜਵਾਬ ਦਿੰਦੇ ਆ, ਗੜਗੱਜ ਸਾਹਿਬ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਵਾਲ ਪੁੱਛਦੇ ਆ, ਸਾਰਾ ਜਿਹੜਾ ਉਹ ਪਤਾ ਲੱਗ ਜਾਊਗਾ। ਹੁਣ ਮੁੱਖ ਮੰਤਰੀ Bhagwant Maan ਨੇ ਖੁਦ ਹੀ ਉਹਦੇ ਵਿੱਚ ਇਹ ਗੱਲ ਕਹਿਤੀ ਕਿ ਭਾਈ ਮੇਰੇ ਜਿਹੜਾ ਪੇਸ਼ੀ ਹੋਣੀ ਹੈ ਉਹਦਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਤੇ ਮੈਂ ਸਬੂਤਾਂ ਦੇ ਸਮੇਤ ਖੁਲਾਸੇ ਜਿਹੜੇ ਉੱਥੇ ਕਰੂੰਗਾ। ਤੇ ਮੈਨੂੰ ਲੱਗਦਾ ਕਿ ਗੜਗੱਜ ਸਾਹਿਬ ਨੂੰ ਇਹ ਬੇਨਤੀ ਜਿਹੜੀ ਆ ਉਹ ਪ੍ਰਵਾਨ ਕਰਨੀ ਚਾਹੀਦੀ ਆ ਮੁੱਖ ਮੰਤਰੀ Bhagwant Maan ਦੀ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ। ਕਿਉਂਕਿ ਮੈਂ ਫੇਰ ਉਹੀ ਗੱਲ ਕਹਿ ਰਿਹਾ, ਕਿਉਂਕਿ ਠੀਕ ਹੈ ਕਿ ਮੁੱਖ ਮੰਤਰੀ ਤੇ ਸਰਕਾਰ ਨੂੰ ਸਵਾਲ ਸਿੱਧੇ ਹੋ ਸਕਦੇ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਵਾਲ ਨਹੀਂ ਹੋ ਸਕਦਾ, ਪਰ ਉਹਦੇ ਤੇ ਬੈਠੇ ਅਕਾਲ ਤਖਤ ਦੇ ਜਥੇਦਾਰ ਦੇ ਤੌਰ ਤੇ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਉੱਪਰ ਬਹੁਤ ਸਾਰੇ ਜਿਹੜੇ ਆ ਉਹ ਸਵਾਲ ਉੱਠਦੇ ਰਹੇ ਆ, ਤੇ ਹੁਣ ਇਸੇ ਤਰੀਕੇ ਦੇ ਸਵਾਲ ਗੜਗੱਜ ਸਾਹਿਬ ਦੇ ਉੱਪਰ ਨਾ ਉੱਠਣ ਤੇ ਇਸ ਮਸਲੇ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ, ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹਦਾ ਲਾਈਵ ਟੈਲੀਕਾਸਟ ਜਿਹੜਾ ਹੋ ਜਾਣਾ ਚਾਹੀਦਾ ਹੈ। ਇੱਥੇ ਮੁੱਖ ਮੰਤਰੀ Bhagwant Maan ਨੇ ਮੈਨੂੰ ਲੱਗਦਾ ਕਿ ਗੱਲ ਠੀਕ ਕੀਤੀ ਹੈ ਕਿ ਭਾਈ ਪਤਾ ਲੱਗ ਜੂ ਕਿ ਮੁੱਖ ਮੰਤਰੀ Bhagwant Maan ਗੱਲਾਂ 'ਚ ਹੀ ਹੈ ਜਾਂ ਫਿਰ ਉਹਨਾਂ ਦੇ ਕੋਲ ਕੋਈ ਸਬੂਤ ਵੀ ਹੈਗੇ ਆ। ਉਧਰ ਪਤਾ ਲੱਗ ਜੂ ਜਥੇਦਾਰ ਸਾਹਿਬ ਦੀਆਂ ਦਲੀਲਾਂ ਦੇ ਵਿੱਚ ਕਿੰਨਾ ਕੁ ਦਮ ਹੈਗਾ, ਨਾਲੇ ਪਤਾ ਲੱਗ ਜੂ ਜਿਹੜੀ ਵੀਡੀਓ ਦੀ ਗੱਲ ਜਥੇਦਾਰ ਸਾਹਿਬ ਕਰ ਰਹੇ ਆ ਕਿ ਮੁੱਖ ਮੰਤਰੀ ਕੀ ਕਹਿੰਦੇ ਆ, ਨਾਲੇ ਪਤਾ ਲੱਗ ਜੂ ਕਿ ਗੋਲਕਾਂ ਤੇ ਪਿਛਲੇ 4 ਸਾਲਾਂ ਤੋਂ ਤਾਂ ਚੁੱਕ ਹੀ ਰਹੇ ਆ ਸਵਾਲ, ਉਸ ਤੋਂ ਪਹਿਲਾਂ ਵੀ ਜਿਹੜੇ ਸਵਾਲ ਜਿਹੜੇ ਚੁੱਕੇ ਜਾਂਦੇ, ਕਿਉਂਕਿ ਇਕੱਲੇ Bhagwant Maan ਨੇ ਗੋਲਕਾਂ ਤੇ ਸਵਾਲ ਨਹੀਂ ਚੁੱਕੇ, ਬਹੁਤ ਸਾਰੇ ਲੋਕ ਨੇ ਜਿਹੜੇ ਗੋਲਕਾਂ ਤੇ ਜਿਹੜੇ ਸਵਾਲ ਚੁੱਕਦੇ ਆ, ਔਰ ਉਹਨਾਂ ਦੇ ਜਿਹੜੇ ਸਵਾਲਾਂ ਦਾ ਜਵਾਬ Bhagwant Maan, ਉਹਨਾਂ ਚੀਜ਼ਾਂ ਦਾ ਸਬੂਤ Bhagwant Maan ਕੀ ਦਿੰਦੇ ਆ, ਉਹ ਵੀ ਲੋਕਾਂ ਦੇ ਸਾਹਮਣੇ ਆ ਜਾਊਗਾ। ਸੋ ਮੈਨੂੰ ਲੱਗਦਾ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਹੈ। ਜਿਹੜੇ ਜਥੇਦਾਰ ਦੇ ਉੱਪਰ ਸਵਾਲ ਉੱਠਦੇ ਆ ਉਹ ਵੀ ਜਿਹੜੇ ਆਪਣੇ ਉਹਨਾਂ ਸਵਾਲਾਂ ਤੋਂ ਬਚ ਸਕਦੇ ਆ, ਆਪਣੇ ਉੱਪਰ ਦਾਗ ਲੱਗਣ ਤੋਂ ਬਚ ਸਕਦੇ ਆ, ਤੇ ਉਧਰ ਮੁੱਖ ਮੰਤਰੀ ਜਿਹੜੇ ਹੈਗੇ ਉਹਨਾਂ ਨੇ ਤਾਂ ਅਪੀਲ ਕੀਤੀ ਹੋਈ ਆ ਭਾਈ ਕਿ ਇਹਦਾ ਲਾਈਵ ਟੈਲੀਕਾਸਟ ਹੋ ਜਾਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਠੀਕ ਮੰਗ ਰੱਖੀ ਆ ਮੁੱਖ ਮੰਤਰੀ Bhagwant Maan ਨੇ, ਔਰ ਜਥੇਦਾਰ ਸਾਹਿਬ ਨੂੰ ਇਹਦੀ ਜਿਹੜੀ ਆ ਉਹ ਅਪੀਲ ਮੁੱਖ ਮੰਤਰੀ ਸਾਹਿਬ ਦੀ ਇਹ ਜਿਹੜੀ ਆ ਮੈਨੂੰ ਲੱਗਦਾ ਕਿ ਪ੍ਰਵਾਨ ਕਰਕੇ ਇਹਦਾ ਲਾਈਵ ਟੈਲੀਕਾਸਟ ਬਾਕੀ ਜਿਹੜਾ ਉਹ ਕਰਵਾਇਆ ਜਾਣਾ ਚਾਹੀਦਾ।
ਬਿਲਕੁਲ ਅਣਖੀ ਸਰ, ਜਿਵੇਂ ਸਿੱਧੂ ਸਰ ਨੇ ਸੀਐਮ Bhagwant Maan ਦਾ ਟਵੀਟ ਪੜ੍ਹ ਕੇ ਵੀ ਦਰਸ਼ਕਾਂ ਨੂੰ ਸੁਣਾਇਆ, ਤੁਸੀਂ ਕਿਵੇਂ ਦੇਖਦੇ ਹੋ ਇਸ ਤੋਂ ਬਾਅਦ ਕੀ ਪੰਥਕ ਟਕਰਾਅ ਹੋਰ ਡੂੰਘਾ ਹੋ ਜਾਵੇਗਾ? 328 ਪਾਵਨ ਸਰੂਪਾਂ ਦੇ ਮਾਮਲੇ 'ਚ ਲਗਾਤਾਰ ਰੇੜਕਾ ਜਾਰੀ ਹੈ ਤੇ ਦੂਜੇ ਪਾਸੇ 15 ਜਨਵਰੀ ਤੋਂ ਪਹਿਲਾਂ ਮੁੱਖ ਮੰਤਰੀ Bhagwant Maan ਦੇ ਵੱਲੋਂ ਇਸ ਤਰ੍ਹਾਂ ਦਾ ਟਵੀਟ ਕਰ ਦੇਣਾ, ਆਖਰਕਾਰ ਇਹ ਹੁਣ ਮੋੜ ਕਿਸ ਵੱਲ ਨੂੰ ਜਾਵੇਗਾ ਜੀ?
ਦੇਖੋ ਰਖੜਾ ਸਾਹਿਬ, ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਗੱਲ ਕੀਤੀ ਆ, ਉਹਦੇ ਨਾਲ ਤਾਂ ਗੱਲ ਵਾਕਿਆ ਹੀ ਔਰ ਤੁਹਾਡੀ ਭੂਮਿਕਾ ਜਿਹੜੀ ਤੁਸੀਂ ਬੰਨੀ ਸੀ ਕਿ ਹੁਣ ਇਹ ਮਸਲਾ ਇੱਕ ਦਿਲਚਸਪ ਮੋੜ ਤੇ ਜਿਹੜਾ ਉਹ ਆ ਗਿਆ। Bhagwant Maan ਹੋਣਾਂ ਨੇ ਕਰ ਦਿੱਤਾ, ਟਵੀਟ ਕਰ ਦਿੱਤਾ ਕਿ ਹਾਂ ਭਈ ਲਾਈਵ ਟੈਲੀਕਾਸਟ ਹੋਣਾ ਚਾਹੀਦਾ। ਰਾਤ ਦੇ ਪ੍ਰੋਗਰਾਮ 'ਚ ਵੀ ਆਪਾਂ ਗੱਲ ਕੀਤੀ ਔਰ ਦੁਨੀਆ ਭਰ ਦੇ ਹੁਣ ਲੋਕ ਇਹ ਜਾਂ ਸਿੱਖ ਸੰਗਤ ਇਹ ਸੋਚਦੀ ਆ ਕਿ ਹੁਣ ਸਾਰੀ ਗੱਲ ਜਿਹੜੀ ਉਹ ਸਾਹਮਣੇ ਆਉਣੀ ਚਾਹੀਦੀ ਹੈ। ਤੁਹਾਨੂੰ ਯਾਦ ਹੋਊਗਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ, ਤਾਂ ਉਹਨਾਂ ਨੇ ਉਸ ਵਕਤ ਵਿਰਸਾ ਸਿੰਘ ਵਲਟੋਹਾ ਨੂੰ ਸੱਦਿਆ ਤੇ ਵਿਰਸਾ ਸਿੰਘ ਵਲਟੋਹੇ ਦੀ ਬੰਦ ਕਮਰੇ 'ਚ ਮੀਟਿੰਗ ਜਿਹੜੀ ਹੋਈ, ਤਾਂ ਉਸ ਵਕਤ ਉਹ ਕੈਮਰੇ ਜਿਹੜੇ ਸੀ ਉਹ ਬੰਦ ਕਰ ਦਿੱਤੇ ਗਏ, ਜਿਹੜਾ ਉਹਨਾਂ ਦੀ ਆਪਸੀ ਗੱਲਬਾਤ ਸੀ ਅਕਾਲ ਤਖਤ ਸਾਹਿਬ ਵਿੱਚ।
ਬਿਲਕੁਲ
ਤੇ ਬਾਅਦ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਹਟਾਏ ਗਏ ਤਾਂ ਉਸ ਤੋਂ ਮਗਰੋਂ ਉਹ ਆਏ, ਉਹ ਜਿਹੜੇ ਸੀ ਉਹ ਪਤਾ ਨਹੀਂ ਕਿਸ ਤਰੀਕੇ ਨਾਲ ਸਾਹਮਣੇ ਆਏ ਤੇ ਵੀਡੀਓ ਕੱਟ ਕੱਟ ਕੇ ਜਿੱਥੇ ਵਿਰਸਾ ਸਿੰਘ ਵਲਟੋਹਾ ਨੂੰ ਬੈਨੀਫਿਟ ਜਾਂਦਾ ਸੀ ਜਾਂ ਦੂਜੇ ਪਾਸੇ ਗਿਆਨੀ ਹਰਪ੍ਰੀਤ ਨੂੰ ਨੁਕਸਾਨ ਜਾਂਦਾ ਸੀ, ਉਹ ਉੱਥੇ ਵਿਖਾਇਆ ਜਾਂਦਾ ਰਿਹਾ। ਤੇ ਬਹੁਤ ਕੁਝ ਚਰਚਾ ਦਾ ਵਿਸ਼ਾ ਬਣਿਆ ਉਹ ਵੀਡੀਓ ਕਲਿੱਪ, ਕਿ ਉਹ ਵੀਡੀਓ ਕਲਿੱਪ ਕਿੱਥੋਂ ਆਏ ਜਦੋਂ ਕਿ ਕੈਮਰੇ ਬੰਦ ਸੀ ਤੇ ਬੰਦ ਕਮਰਾ ਮੀਟਿੰਗ ਹੋ ਰਹੀ ਸੀ। ਸੋ ਅਜਿਹੀ ਸਥਿਤੀ ਤੋਂ ਬਚਣ ਵਾਸਤੇ ਹੀ ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਜਿਹੜੀ ਮੰਗ ਆ ਇਹ ਰੱਖੀ ਗਈ ਆ, ਕਿਉਂਕਿ ਜਦੋਂ ਲਾਈਵ ਟੈਲੀਕਾਸਟ ਹੋਊਗਾ ਪਤਾ ਲੱਗ ਜੂਗਾ ਕਿ ਹਾਂ ਵੀ ਗਲਤ ਕੌਣ ਆ ਤੇ ਝੂਠ ਕੌਣ ਆ, ਕੌਣ ਵਾਕਈ ਸੱਚ ਤੇ ਪਹਿਰਾ ਦੇ ਰਿਹਾ, ਕੌਣ ਝੂਠ ਦੀ ਗੇਮ ਜਿਹੜੀ ਉਹ ਖੇਡਦਾ ਪਿਆ ਆ। ਇਹ ਗੱਲ ਜਿਹੜੀ ਆ ਹੁਣ ਕਲੀਅਰ ਹੋਣੀ ਚਾਹੀਦੀ ਆ। ਬਾਕੀ ਰਖੜਾ ਸਾਹਿਬ, ਹੁਣ ਗੱਲ ਜਿਹੜੀ ਆ 328 ਪਾਵਨ ਸਰੂਪਾਂ ਦਾ ਜਿਹੜਾ ਮੁੱਦਾ ਉਹ ਇੱਕ ਤਰੀਕੇ ਨਾਲ ਪਿੱਛੇ ਜਾਂਦਾ ਦਿਖਾਈ ਦੇ ਰਿਹਾ। ਇੱਕ ਨਵੀਂ ਜਿਹੜੀ ਜੰਗ ਆ ਜਾਂ ਨਵੀਂ ਲੜਾਈ ਜਿਹੜੀ ਆ ਉਹ ਸਾਹਮਣੇ, ਇੱਕ ਨਵਾਂ ਮੁੱਦਾ ਜਿਹੜਾ ਉਹ ਸਾਹਮਣੇ ਆ ਗਿਆ 15 ਜਨਵਰੀ ਨੂੰ। ਹਾਲਾਂਕਿ ਇਹ ਦੋਵਾਂ ਜਿਹੜੀ ਇਹ ਚੀਜ਼ਾਂ, ਦੋਵੇਂ ਮੁੱਦੇ ਆਪਸ ਦੇ ਵਿੱਚ ਇਕਜੁੱਟ ਨੇ, ਇਹਨਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ, ਕਿਉਂਕਿ 328 ਸਰੂਪਾਂ ਦੇ ਸੰਬੰਧੀ FIR ਦਰਜ ਕਰਨ ਤੋਂ ਬਾਅਦ ਹੀ ਪੰਥਕ ਸਿਆਸਤ ਜਿਹੜੀ ਆ ਉਹ ਇੱਕ ਮੋੜਾ ਲੈਂਦੀ ਆ। Bhagwant Maan ਹੋਣਾਂ ਦੀ ਸਿੱਧੀ ਐਂਟਰੀ ਜਿਹੜੀ ਹੁੰਦੀ ਆ, Aam Aadmi Party ਜਿਹੜੀ ਆਪਣੇ ਆਪ ਨੂੰ ਸੈਕੂਲਰ ਕਹਿੰਦੀ ਆ, ਉਹ ਆਪਣੇ ਆਪ ਨੂੰ ਪੰਥਕ ਸਰਕਾਰ ਦਰਸਾਉਣ ਦੇ ਮੂਡ 'ਚ ਜਿਹੜੀ ਉਹ ਨਜ਼ਰ ਆ ਰਹੀ ਆ। ਤੇ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਇਸ ਤੋਂ ਬਚਦੀ ਪਈ ਆ ਔਰ ਇਹ ਸਾਰੀ ਗੇਮ ਦੇ ਵਿੱਚ ਜਥੇਦਾਰ ਸਾਹਿਬ ਜਿਹੜੀ ਆ ਉਹਨਾਂ ਦੀ ਐਂਟਰੀ ਹੋ ਜਾਂਦੀ ਆ। ਹੁਣ ਅਜਿਹੀ ਸਥਿਤੀ ਦੇ ਵਿੱਚ ਸਥਿਤੀ ਸਭ ਤੋਂ ਜ਼ਿਆਦਾ ਜਿਹੜੀ ਤਰਾਸਦਕ ਆ ਉਹ ਜਥੇਦਾਰ ਦੀ ਆ, ਕਿ ਜਥੇਦਾਰ ਹੁਣੀ ਵਾਕਿਆ ਲਾਈਵ ਟੈਲੀਕਾਸਟ ਵਾਸਤੇ ਸਹਿਮਤ ਹੋ ਜਾਣਗੇ, ਜਿੱਦਾਂ ਦਾ ਉਹਨਾਂ ਦਾ ਸੁਭਾਅ ਆ ਜਾਂ ਜਿੱਦਾਂ ਦੀ ਉਹਨਾਂ ਦੀ ਬਾਡੀ ਲੈਂਗੁਏਜ ਆ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਬੋਲਬਾਣੀ ਆ, ਮੇਰਾ ਨਹੀਂ ਖਿਆਲ ਕਿ Bhagwant Maan ਦੀ ਇਸ ਮੰਗ ਨੂੰ ਉਹ ਸਵੀਕਾਰ ਕਰਨ। ਤਾਂ ਉਹਨਾਂ ਦਾ ਵੇਖੋ ਇਹੋ ਟਵੀਟ ਹੋਣਾ ਕਿ ਨਹੀਂ ਮੈਂ ਉਹਨਾਂ ਦਾ ਗੁਲਾਮ ਨਹੀਂ ਹੈਗਾ, ਇਸ ਤਰ੍ਹਾਂ ਜੋ ਉਹਨਾਂ ਨੇ ਕਹਿਣਾ, ਮਤਲਬ ਜੋ ਲੱਗਦਾ ਕਿ ਉਹ ਇਸ ਤਰ੍ਹਾਂ ਕਹਿ ਸਕਦੇ ਆ ਕਿ ਹਾਂ ਭਈ ਮੈਂ ਗੁਲਾਮ ਨਹੀਂ ਆ, ਮੇਰੇ ਤਖਤ ਦੇ ਅਨੁਸਾਰ ਜਾਂ ਮੇਰੇ ਅਸੂਲਾਂ ਦੇ ਮੁਤਾਬਕ ਜਿਹੜੀ ਕਾਰਵਾਈ ਹੋਊਗੀ। ਕਿਉਂਕਿ ਜੇਕਰ ਉਹ ਮੰਨ ਜਾਂਦੇ ਆ ਤਾਂ ਫਿਰ ਤਾਂ ਵਾਕਈ ਜਿਹੜੀਆਂ ਸਥਿਤੀਆਂ ਦਿਲਚਸਪ ਤੇ ਔਰ ਸਿੱਖ ਸੰਗਤ ਦੀ ਮੰਗ ਹੈਗੀ ਆ ਕਿ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਕੇ ਸਾਹਮਣੇ ਆਉਣਾ ਚਾਹੀਦਾ, ਕੌਣ ਸੱਚਾ ਆ ਕੌਣ ਝੂਠਾ ਆ, ਇਹ ਸਥਿਤੀ ਸਾਫ਼ ਹੋਣੀ ਚਾਹੀਦੀ ਆ, ਨਾ ਕਿ ਇਸ ਮੁੱਦੇ ਤੇ ਰਾਜਨੀਤੀ ਹੋਵੇ। ਕਿਉਂਕਿ ਹੁਣ ਦੋਵੇਂ ਧਿਰਾਂ ਤੋਂ ਇੱਥੋਂ ਸ਼੍ਰੋਮਣੀ ਅਕਾਲੀ ਦਲ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਿਲਕੁਲ ਚੁੱਪ ਆ, ਦਲਜੀਤ ਸਿੰਘ ਚੀਮੇ ਦੀ ਕੋਈ ਸਟੇਟਮੈਂਟ ਨਹੀਂ ਆਈ, ਵਿਰਸਾ ਸਿੰਘ ਵਲਟੋਹਾ ਬਿਲਕੁਲ ਚੁੱਪ ਆ। ਜਿਹੜੇ ਦੋ ਖਾਸ ਤੌਰ ਤੇ ਇਹਨੇ ਬੋਲਦੇ ਹੁੰਦੇ, ਸੁਖਬੀਰ ਸਿੰਘ ਬਾਦਲ ਬਿਲਕੁਲ ਚੁੱਪ, ਅਰਸ਼ਦੀਪ ਸਿੰਘ ਕਲੇਰ ਦਾ ਕੋਈ ਸਟੇਟਮੈਂਟ ਨਹੀਂ ਸਾਹਮਣੇ ਆਈ। ਪਰ ਅਸਲ ਜੰਗ ਜਿਹੜੀ ਪਰਦੇ ਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਦੂਜੇ ਪਾਸੇ Aam Aadmi Party ਦੀ ਹੈਗੀ ਆ। ਤਾਂ ਹੁਣ ਦੇਖਦੇ ਆ ਕਿ ਜਥੇਦਾਰ ਸਾਹਿਬ ਦੇ ਦਾ ਇਸ ਪ੍ਰਤੀ ਜਿਹੜਾ ਰੁਖ ਆ ਉਹ ਕੀ ਸਾਹਮਣੇ ਆਉਂਦਾ, ਪਰ ਆਵੇਗਾ ਜ਼ਰੂਰ।
ਬਿਲਕੁਲ ਅਣਖੀ ਸਰ, ਤਾਂ ਕਹਾਣੀ ਪੂਰੇ ਦਿਲਚਸਪ ਮੋੜ ਤੇ ਆ ਕੇ ਖੜ ਚੁੱਕੀ ਆ। ਉਧਰ ਸਰ ਪੰਜਾਬ ਸਰਕਾਰ ਦੀ ਗੱਲ ਕਰ ਲਈਏ ਤਾਂ ਲਗਾਤਾਰ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਸਾਡੇ ਕੋਲ ਪੈਸਾ ਬਹੁਤ ਆ, ਪਰ ਸਰਕਾਰ ਕਦੇ ਲੈਂਡ ਪੂਲਿੰਗ ਸਕੀਮ ਦੇ ਰਾਹੀਂ, ਕਦੇ ਪੰਚਾਇਤਾਂ ਤੋਂ ਪੈਸੇ ਲੈਂਦੀ ਹੈ ਤੇ ਹੁਣ ਫਿਰ ਤੋਂ ਸਰਕਾਰ ਕਰਜ਼ਾ ਚੁੱਕਣ ਜਾ ਰਹੀ ਹੈ। ਇਲੈਕਸ਼ਨ ਵਰੇ ਦੇ ਵਿੱਚ ਸਰਕਾਰ ਦੇ ਵੱਲੋਂ ਕਰਜ਼ਾ ਚੁੱਕੇ ਜਾਣਾ, ਇਸ ਦੇ ਪਿੱਛੇ ਦੇ ਕਾਰਨ ਕੀ ਨੇ, ਕਿਵੇਂ ਦੇਖਦੇ ਹੋ, ਕਿੰਨਾ ਕਰਜ਼ਾ ਹੋਰ ਵੱਧ ਜਾਵੇਗਾ ਪੰਜਾਬ ਦੇ ਉੱਪਰ ਜੀ?
ਦੇਖੋ, ਹਲੇ ਤਾਂ ਇਹ ਚੌਥਾ ਜਿਹੜਾ ਉਹ ਵਿੱਤੀ ਸਾਲ ਚੱਲ ਰਿਹਾ ਸਰਕਾਰ ਦਾ, ਹਲੇ ਪੰਜਵਾਂ ਤੇ ਲਾਸਟ ਵਿੱਤੀ ਸਾਲ ਜਿਹੜਾ ਉਹ ਚੱਲਣਾ ਹੈਗਾ।
ਜੀ
ਔਰ ਆਪਾਂ ਅੱਗੇ ਵੀ ਸਮੇਂ-ਸਮੇਂ ਤੇ ਸਰਕਾਰ ਦੀ ਪੋਲ ਇਸੇ ਤਰੀਕੇ ਨਾਲ ਖੋਲਦੇ ਰਹੇ ਹਾਂ ਕਿ ਸਰਕਾਰ ਦੇਖੋ ਦਮਗਜੇ ਦਾ ਮਾਰਦੀ ਹੈ ਕਿ ਸਾਡੇ ਕੋਲੇ ਪੈਸਾ ਬੜਾ ਹੈ, ਸਾਡੇ ਕੋਲੇ ਸਕੀਮਾਂ ਇਹੋ ਜਿਹੀਆਂ ਨੇ ਜਿਨ੍ਹਾਂ ਰਾਹੀਂ ਪੈਸੇ ਆ ਰਹੇ ਆ, ਪਰ ਸਰਕਾਰ ਜਿਹੜੀ ਆ ਉਹ ਲਗਾਤਾਰ ਕਰਜ਼ੇ ਤੇ ਕਰਜ਼ਾ ਚੁੱਕੀ ਜਾ ਰਹੀ ਹੈ। ਔਰ ਪਿਛਲਾ ਜਿਹੜਾ 24-25 ਦਾ ਸਾਲ ਸੀਗਾ, ਜਿਹੜਾ 25 2031 ਤੱਕ ਜੇ ਆਪਾਂ ਗੱਲ ਕਰੀਏ, ਮਾਫ ਕਰਨਾ 25-31 ਮਾਰਚ ਤੱਕ, ਤਾਂ 3,82,00,000 ਕਰੋੜ ਰੁਪਏ ਜਿਹੜਾ ਉਹ ਕਰਜ਼ਾ ਸੀਗਾ।
ਜੀ
ਤਾਂ ਹੁਣ ਇਹ ਕਰਜ਼ਾ ਜਿਹੜਾ ਅਨੁਮਾਨ ਹੈ ਕਿ 2025 ਤੇ 26, ਯਾਨੀ ਕਿ ਭਾਵ 26 ਦੇ ਮਾਰਚ 31 ਤੱਕ, ਤਾਂ ਇਹ ਜਿਹੜਾ ਕਰਜ਼ਾ 4.17 ਲੱਖ ਕਰੋੜ ਰੁਪਏ ਤੱਕ ਜਿਹੜਾ ਉਹ ਪਹੁੰਚ ਜਾਣਾ। ਤਾਂ ਜੇ ਇਸੇ ਹਿਸਾਬ ਨਾਲ ਚੱਲਦਾ ਰਿਹਾ ਤਾਂ 4.75 ਜਾਂ 4.5, ਮੈਨੂੰ ਲੱਗਦਾ ਕਿ ਲਾਸਟ ਸਾਲ ਦੇ ਵਿੱਚ ਤਾਂ ਕਰਜ਼ਾ ਜ਼ਿਆਦਾ ਚੱਕਣਾ ਪਊਗਾ, ਕਿਉਂਕਿ ਇਹਨਾਂ ਨੇ ਬੜਾ ਕੁਝ ਜਿਹੜੀਆਂ ਉਹ ਸਕੀਮਾਂ ਹਲੇ ਰਹਿੰਦੀਆਂ ਨੇ ਦੇਣ ਵਾਲੀਆਂ, ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਵੀ ਰਹਿੰਦਾ, ਤਾਂ 5 ਲੱਖ ਕਰੋੜ ਤੱਕ ਜਿਹੜੀ ਆ ਗੱਲ ਜਿਹੜੀ ਆ ਤਕਰੀਬਨ ਜਾ ਸਕਦੀ ਹੈ ਜਦੋਂ ਤੱਕ ਇਹਨਾਂ ਨੇ ਟਰਮ ਪੂਰੀ ਕਰਨੀ ਹੈ। ਤਾਂ ਲਗਾਤਾਰ ਕਈ ਗੁਣਾ ਸਪੀਡ ਦੇ ਨਾਲ ਜਿਹੜਾ ਉਹ ਕਰਜ਼ਾ ਵਧਿਆ ਹੈਗਾ। ਜਿੰਨਾ ਕਰਜ਼ਾ ਮੈਨੂੰ ਲੱਗਦਾ ਜਿੰਨਾ ਕਰਜ਼ਾ ਪਿਛਲੇ 30-40 ਸਾਲਾਂ 'ਚ ਵਧਿਆ, ਓਨਾ ਕਰਜ਼ਾ ਇਹਨਾਂ ਨੇ ਮੈਨੂੰ ਲੱਗਦਾ ਕਿ ਪਿਛਲੇ 5 ਸਾਲਾਂ 'ਚ ਜਿਹੜਾ ਉਹ ਚੜ੍ਹਾਤਾ। ਸੋ ਇਹ ਹੁਣ ਨਵਾਂ ਕਰਜ਼ਾ ਜਿਹੜਾ ਇਹਨਾਂ ਨੇ ਚੁੱਕ ਲਿਆ 2000 ਕਰੋੜ ਦਾ, ਜਿਹਦੀ 2 ਜਨਵਰੀ ਨੂੰ ਜਿਹੜੀ ਹੈ ਉਹ ਕਰ ਦਿੱਤੀ ਹੈ, ਜਿਹੜੀ ਇਹ ਇਹਨਾਂ ਨੇ ਹਾਂ ਜਿਹੜੀ ਉਹ ਕਰ ਦਿੱਤੀ, ਤਾਂ ਹੁਣ ਸੂਚਨਾ ਜਾਰੀ ਕਰ ਦਿੱਤੀ ਵਿੱਤ ਵਿਭਾਗ ਨੇ।
ਨੋਟੀਫਿਕੇਸ਼ਨ।
ਤਾਂ ਨਾਲ ਹੀ ਨਾਲ ਕਹਿੰਦੇ ਕਿ ਇਹ 2031 ਤੱਕ ਜਿਹੜਾ ਕਰਜ਼ਾ ਚੱਕਿਆ ਤੇ 2031 ਤੱਕ ਜਿਹੜਾ ਉਹ ਨਿਬੇੜ ਦਿੱਤਾ ਜਾਊਗਾ। ਹੁਣ 2000 ਕਰੋੜ ਦਾ ਜਿਹੜਾ ਕਰਜ਼ਾ ਕਹਿੰਦੇ ਵਿਕਾਸ ਕਾਰਜਾਂ ਨੂੰ ਲੈ ਕੇ ਚੁੱਕਿਆ ਗਿਆ। ਹੁਣ 2000 ਕਰੋੜ ਦੇ ਨਾਲ ਵਿਕਾਸ ਕਾਰਜ ਕਿਤੇ ਕਿੰਨੇ ਕੁ ਹੋ ਜਾਣੇ ਆ? ਔਰ ਵਿੱਚ ਦੀ ਤਾਂ ਗੱਲ ਇਹ ਵੀ ਸੁਣਦੇ ਆ ਕਿ ਇਹ ਪੈਸਾ ਜਿਹੜਾ ਉਹ ਜਿਹੜਾ ਪਿਛਲਾ ਕਰਜ਼ਾ ਚੁੱਕਿਆ ਹੋਇਆ ਉਹਦੀ ਕੁਝ ਕਿਸ਼ਤ ਤੇ ਕੁਝ ਜਿਹੜਾ ਉਹਦਾ ਵਿਆਜ ਆ ਉਹਦੇ ਲਈ ਵੀ ਜਿਹੜਾ ਉਹ ਮੋੜਨਾ ਵਾ ਇਸੇ ਹੀ ਰਕਮ ਦੇ ਵਿੱਚੋਂ। ਸੋ ਉਹਦੀ ਕਿਸ਼ਤ ਵੀ ਮੋੜਨੀ ਹੈ, ਉਹਦਾ ਵਿਆਜ ਵੀ ਮੋੜਨਾ, ਤੇ ਕਿੰਨਾ ਕੁ ਪੈਸਾ ਜਿਹੜਾ ਉਹ ਬਚਣਾ ਹੈ ਵਿਕਾਸ ਕਾਰਜਾਂ ਤੇ ਲਾਉਣ ਦੇ ਲਈ, ਮਤਲਬ ਇਹ ਆਪਣੇ ਸਭ ਦੇ ਸਾਹਮਣੇ ਹੀ ਆ। ਸੋ ਵਿਕਾਸ ਕਾਰਜ ਬਹਾਨਾ, ਨਿਸ਼ਾਨਾ ਕੁਝ ਹੋਰ ਹੈ। ਸੋ ਆਪਾਂ ਪਹਿਲਾਂ ਹੀ ਇਹ ਗੱਲਾਂ ਕਹਿੰਦੇ ਰਹੇ ਹਾਂ ਕਿ ਕਿ ਇਹ ਠੂਠਾ ਜਿਹੜਾ ਸਰਕਾਰ ਦਾ ਖਾਲੀ ਹੈ। ਸੋ ਇਸੇ ਤਰੀਕੇ ਦੇ ਨਾਲ ਹੀ ਜੇ ਚੱਲਦੇ ਰਹੇ ਤਾਂ 5 ਲੱਖ ਕਰੋੜ ਤੱਕ ਜਿਹੜੀ ਉਹ ਗੱਲ ਪਹੁੰਚ ਜਾਣੀ ਹੈ ਨੇੜੇ ਜਾ ਕੇ। ਸੋ ਸਰਕਾਰ ਲਗਾਤਾਰ ਇਹ ਗੱਲ ਕਹਿੰਦੀ ਰਹੀ ਹੈ ਕਿ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੈ। ਦੇਖੋ, ਪੈਸੇ ਦੀ ਕਮੀ ਉਦੋਂ ਹੁੰਦੀ ਨਹੀਂ ਜਦੋਂ ਆਪਾਂ ਨੂੰ ਮੰਗਣ ਦੀ ਆਦਤ ਪੈ ਜੇ। ਜੇ ਅੱਜ ਮੈਂ ਅਜੇ ਰੱਖੜਾ ਤੋਂ ਮੰਗੇ ਆ ਤੇ ਕੱਲ੍ਹ ਨੂੰ ਮੈਂ ਅਣਖੀ ਸਾਹਿਬ ਤੋਂ ਮੰਗ ਲੈਣੇ ਆ, ਕੱਲ੍ਹ ਨੂੰ ਕਿਸੇ ਹੋਰ ਤੋਂ ਮੰਗ ਲੈਣੇ ਆ। ਸੋ ਪੈਸੇ ਦੀ ਕਮੀ ਤਾਂ ਆਪੇ ਨਹੀਂ ਆਉਂਦੀ। ਹਾਂ, ਆਮਦਨ ਮੇਰੀ ਹੈ ਨਹੀਂ, ਸੋ ਇਸ ਕਰਕੇ ਬੰਦਾ ਕਹਿ ਦਿੰਦਾ ਕਿ ਪੈਸੇ ਹੈ ਨਹੀਂ। ਮੈਂ ਅਣਖੀ ਸਾਹਿਬ, ਮਨਪ੍ਰੀਤ ਬਾਦਲ ਨੂੰ ਲੋਕੀ ਜਿੰਨਾ ਮਰਜ਼ੀ ਮਾੜਾ ਕਹੀ ਜਾਂਦੇ ਹੋਣ, ਉਹਨੂੰ ਭਲਾ ਟਰੋਲ ਕਰਦੇ ਹੋਣ ਕਿ ਉਹ ਬੰਦੇ ਨੇ ਕਦੇ ਕਿਹਾ ਹੀ ਨਹੀਂ ਕਿ ਖਜ਼ਾਨਾ ਭਰਿਆ ਵਾ, ਹਮੇਸ਼ਾ ਉਹ ਇਹੀ ਗੱਲ ਕਹਿੰਦਾ ਰਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਨੂੰ ਲੱਗਦਾ ਕਿ ਉਹ ਠੀਕ ਗੱਲ ਕਹਿੰਦਾ ਰਿਹਾ, ਖਜ਼ਾਨੇ 'ਚ ਵਾਕਈ ਪੈਸੇ ਹੈ ਨਹੀਂ ਸੀ ਤੇ ਖਜ਼ਾਨਾ ਖਾਲੀ ਹੋਈ ਸੀਗਾ। ਹੁਣ ਇਹ ਖਜ਼ਾਨਾ ਖਾਲੀ ਕਹਿੰਦੇ ਨਹੀਂ, ਖਜ਼ਾਨੇ 'ਚ ਕਹਿੰਦੇ ਪੈਸੇ ਬਹੁਤ ਆ। ਜੇ ਪੈਸੇ ਬਹੁਤ ਆ ਫਿਰ ਖਜ਼ਾਨੇ 'ਚ ਮੁੱਖ ਮੰਤਰੀ Bhagwant Maan ਜੀ, ਤਾਂ ਫਿਰ ਦੱਸੋ ਤੁਹਾਨੂੰ ਕਰਜ਼ਾ ਚੁੱਕਣ ਦੀ ਲੋੜ ਕਿਉਂ ਪੈ ਰਹੀ ਹੈ? ਸੋ ਕਹਿੰਦੇ ਕਿ ਬਹੁਤ ਵੱਡਾ ਹਿੱਸਾ ਪੈਨਸ਼ਨਾਂ ਦੇ ਵਿੱਚ, ਬਹੁਤ ਵੱਡਾ ਹਿੱਸਾ ਤਨਖਾਹਾਂ ਦੇ ਵਿੱਚ, ਬਹੁਤ ਵੱਡਾ ਹਿੱਸਾ ਵੱਖ-ਵੱਖ ਚੀਜ਼ਾਂ ਦੇ ਵਿੱਚ ਜਿਹੜਾ ਉਹ ਵਰਤਿਆ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਧਿਆਨ ਦੇ ਵਿੱਚ ਲੈ ਕੇ ਪਹਿਲਾਂ ਇਹਨਾਂ ਨੇ ਕੋਈ ਪਿਛਲੇ 4 ਸਾਲਾਂ ਦੇ ਦੌਰਾਨ ਕੋਈ ਸਕੀਮ ਇਹੋ ਜਿਹੀ ਬਣਾਈ ਨਹੀਂ, ਕੋਈ ਫਾਰਮੂਲਾ ਇਹੋ ਜਿਹਾ ਬਣਾਇਆ ਨਹੀਂ ਜਿਹਦੇ ਨਾਲ ਸਾਰਾ ਕੁਝ ਠੀਕ ਕੀਤਾ ਜਾ ਸਕੇ। ਸੋ ਇਹ ਸਿਰਫ ਗੱਲਾਂ ਦਾ ਕੜਾਹ ਬਣਾਉਣ ਤੇ ਰਹੇ। ਔਰ ਪਹਿਲਾਂ ਕਹਿੰਦਾ ਜੀ 20,000 ਕਰੋੜ ਉਧਰੋਂ ਰੇਤੇ ਚੋਂ ਆ ਜਾਊਗਾ ਜੀ, 34,000 ਕਰੋੜ ਰੁਪਇਆ ਰਿਸ਼ਵਤ ਵਾਲੇ ਮਸਲੇ ਚੋਂ ਆ ਜਾਊਗਾ ਜੀ, ਉਧਰੋਂ ਆ ਜਾਊ, 54,000 ਕਰੋੜ ਰੁਪਈਆ ਦਾ ਅਸੀਂ ਇੰਤਜ਼ਾਮ ਕਰੀ ਬੈਠੇ ਹਾਂ ਤੇ ਕੁਝ ਵੀ ਜਿਹੜਾ ਉਹ ਆਇਆ ਨਹੀਂ। ਤੇ 20,000 ਕਰੋੜ ਰੁਪਇਆ ਇਹ ਇੱਕ ਸਾਲ ਦੇ ਵਿੱਚ ਰੇਤੇ ਚੋਂ ਕੱਢਣ ਨੂੰ ਫਿਰਦੇ ਸੀ। ਮੈਨੂੰ ਨਹੀਂ ਲੱਗਦਾ ਅਣਖੀ ਸਾਹਿਬ ਕਿ 4 ਸਾਲਾਂ ਦੇ ਵਿੱਚ ਵੀ ਇਹਨਾਂ ਨੇ 20,000 ਕਰੋੜ ਰੁਪਇਆ ਰੇਤੇ ਦੇ ਵਿੱਚੋਂ ਕੱਢ ਲਿਆ ਹੋਵੇ। ਸੋ ਗੱਲਾਂ ਦਾ ਕੜਾਹ ਬਣਾਇਆ ਇਹਨਾਂ ਨੇ ਪਿਛਲੇ 4 ਸਾਲਾਂ ਦੇ ਦੌਰਾਨ। ਸੋ ਲਗਾਤਾਰ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਚੁੱਕੀ ਜਾ ਰਿਹਾ। ਹਾਲਾਤ ਇਹ ਪੈਦਾ ਹੋ ਗਿਆ, ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਆਪਣੇ ਪ੍ਰੋਗਰਾਮ ਦੇ ਵਿੱਚ ਕਹੀ ਹੈ ਕਿ ਹਾਲਾਤ ਇਹ ਪੈਦਾ ਹੋ ਗਏ ਆ ਕਿ ਭਾਈ ਕਰਜ਼ਾ ਮੋੜਨ ਵਾਸਤੇ ਵੀ ਕਰਜ਼ਾ ਚੁੱਕਣਾ ਪੈ ਰਿਹਾ। ਹੁਣ ਉਸੇ ਸਥਿਤੀ ਦੇ ਵਿੱਚ ਫਸੀ ਹੈ। ਹੁਣ ਇਹ 2000 ਕਰੋੜ ਦੇ ਵਿੱਚੋਂ ਵੀ ਇਹਨਾਂ ਨੇ ਜਿਹੜਾ ਹੈਗਾ ਉਹ ਕਰਜ਼ਾ ਮੋੜਨਾ ਹੈ, ਵਿਆਜ ਮੋੜਨਾ, ਕੁਝ ਕਿਸ਼ਤ ਮੋੜਨੀ ਹੈ ਤੇ ਰਹਿ ਕੀ ਜਾਣਾ ਉਹ ਆਪਣੇ ਸਭ ਦੇ ਸਾਹਮਣੇ ਹੈ। ਸੋ 2-2 ਹਜ਼ਾਰ ਕਰੋੜ ਰੁਪਈਆ ਜੇ ਤੁਹਾਨੂੰ ਚੁੱਕਣਾ ਪੈ ਰਿਹਾ ਵਿਕਾਸ ਕਾਰਜਾਂ ਵਾਸਤੇ, ਤਾਂ ਸਥਿਤੀ ਜਿਹੜੀ ਆ ਸਰਕਾਰ ਦੀ ਕੀ ਹੈ ਉਹ ਵੀ ਆਪਣੇ ਸਭ ਦੇ ਸਾਹਮਣੇ ਹੈ। ਸੋ ਇਹ ਕਿਤੇ ਲੈਂਡ ਪੂਲਿੰਗ ਦੇ ਰਾਹੀਂ ਕਰਜ਼ਾ ਚੁੱਕਣ ਨੂੰ ਫਿਰਦੇ ਸੀ, ਲੋਕਾਂ ਨੇ ਉਹ ਨਹੀਂ ਚੱਕਣ ਦਿੱਤਾ। ਹੁਣ ਲੁਧਿਆਣੇ ਦੇ 110 ਪਿੰਡਾਂ ਦੀ ਜ਼ਮੀਨ ਦੇ ਉੱਪਰ ਫੇਰ ਅੱਖ ਹੈ, ਫਿਰ ਸਰਕਾਰੀ ਜ਼ਮੀਨਾਂ ਤੇ ਜਿਹੜੇ ਹੈਗੇ ਆ ਉਹਨਾਂ ਤੇ ਵੀ ਅੱਖ ਹੈ, ਫਿਰ ਪਿੰਡਾਂ ਪੰਚਾਇਤਾਂ ਦੇ ਪੈਸੇ ਤੇ ਵੀ ਅੱਖ ਰਹੀ। ਸੋ ਇਹਨਾਂ ਦਾ ਜਿਹੜਾ ਉਹ ਜਿਹੜਾ ਸਾਰਾ ਕੁਝ ਖਾਲੀ ਪਿਆ ਉੱਥੇ ਤੇ ਅੱਗੇ ਜਿਹੜਾ ਉਹ ਵਧਣ ਵਾਸਤੇ ਇਹਨਾਂ ਕੋਲੇ ਪੈਸੇ ਹੈ ਨਹੀਂਗੇ। ਸੋ ਇਹਨਾਂ ਕੋਲੇ ਹੁਣ ਇਹੀ ਚਾਰਾ ਵਾ ਕਿ ਪੰਜਾਬ ਨੂੰ ਵੇਚੋ, ਪੈਸੇ ਲਓ, ਆਪਦਾ ਆਖਰੀ ਸਾਲ ਕੱਟੋ। ਸੋ ਮੈਨੂੰ ਲੱਗਦਾ ਕਿ ਠੀਕ ਹੈ ਕਿ ਪਿਛਲਾ ਜਿਹੜੇ 4 ਸਾਲਾਂ ਦੀ ਐਵਰੇਜ 35-40 ਕਰੋੜ ਰੁਪਈਆ ਰਹੀ ਹੈ ਸਾਲ ਦੇ ਵਿੱਚ ਕਰਜ਼ਾ ਚੜਾਉਣ ਦੀ, ਪਰ ਮੈਨੂੰ ਲੱਗਦਾ ਕਿ ਲਾਸਟ ਸਾਲ ਦੇ ਵਿੱਚ ਜਿੰਨੀਆਂ ਸਕੀਮਾਂ ਇਹਨਾਂ ਦੀਆਂ ਸਣੇ ਬੀਬੀਆਂ ਦੇ 1-1 ਹਜ਼ਾਰ ਰੁਪਈਏ ਦੇ ਜਿੰਨੀਆਂ ਰਹਿੰਦੀਆਂ ਨੇ, ਉਹਨਾਂ ਦੇ ਮੁਤਾਬਕ ਜੇ ਇਹਨਾਂ ਨੇ ਕਰਜ਼ਾ ਚੱਕ ਲਿਆ ਤਾਂ ਮੈਨੂੰ ਲੱਗਦਾ ਕਿ 5 ਲੱਖ ਕਰੋੜ ਜਿਹੜਾ ਉਹ ਪਾਰ ਹੁੰਦਿਆਂ ਕੋਈ ਵੱਡੀ ਗੱਲ ਨਹੀਂ ਲੱਗਣੀ। ਸੋ ਪੈਸਾ ਹੈ ਨਹੀਂਗਾ ਜਿਹੜਾ ਇਹਨਾਂ ਦਾ, ਸਾਰਾ ਕੁਝ ਖਾਲੀ ਪਿਆ ਖਜ਼ਾਨਾ, ਤੇ ਸਿਰਫ ਦਮਗਜੇ ਆ ਉਹਦੇ ਵਿੱਚ, ਸਿਰਫ ਗੱਲਾਂ ਦਾ ਕੜਾਹ ਉਹਦੇ ਵਿੱਚ ਪਿਆ, ਹੋਰ ਜਿਹੜਾ ਕੁਝ ਨਹੀਂ ਪਿਆ।
ਬਿਲਕੁਲ, ਤਾਂ ਲਗਾਤਾਰ ਸਰਕਾਰ ਆਰਥਿਕ ਪੱਖੋਂ ਘਿਰਦੀ ਜਾ ਰਹੀ ਆ, ਪੰਜਾਬ ਦੀ ਆਰਥਿਕ ਸਥਿਤੀ ਬਹੁਤ ਕਮਜ਼ੋਰ ਹੋ ਚੁੱਕੀ ਆ। ਅਣਖੀ ਸਰ, ਉੱਧਰ ਬੋਲ ਕਬੋਲ ਦਾ ਹੀ ਪੂਰਾ ਮਾਮਲਾ ਹੀ, ਬੋਲਾਂ ਨੂੰ ਲੈ ਕੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ Bhagwant Maan ਨੂੰ ਤਲਬ ਕੀਤਾ, ਪਰ ਉਹਨਾਂ ਦੀ ਹੀ ਇੱਕ ਪਾਰਟੀ ਦੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੇ ਵੀ ਕਹਿੰਦੇ ਬੋਲ ਵਿਗੜਿਆ। ਦਿੱਲੀ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬਾਨਾਂ ਸੰਬੰਧੀ ਜੋ ਭੱਦੀ ਸ਼ਬਦਾਵਲੀ ਉਹਨਾਂ ਦੇ ਵੱਲੋਂ ਵਰਤੀ ਗਈ ਹੈ, ਲਗਾਤਾਰ ਉਹਨਾਂ ਦਾ ਵਿਰੋਧ ਵੀ ਹੋ ਰਿਹਾ। ਇਹ ਪੂਰਾ ਮਾਮਲਾ ਕੀ ਹੈ? ਇਸ ਮਾਮਲੇ ਵਿੱਚ Aam Aadmi Party ਨੂੰ ਜਾਂ ਉਹਨਾਂ ਦੀ ਮਾਨਸਿਕਤਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਜਿਹੜੇ ਬੋਲ ਹੁੰਦੇ ਆ, ਬੋਲ ਕਬੋਲ ਹੀ ਬੰਦੇ ਨੂੰ ਵੱਖ-ਵੱਖ ਸਥਿਤੀਆਂ 'ਚ ਫਸਾਉਂਦੇ ਹੈਗੇ ਆ। ਵਾਕਿਆ ਹੀ ਇਹ ਗੱਲ ਦਰੁਸਤ ਆ ਕਿ ਬੰਦਾ ਥੋੜ੍ਹਾ ਬੋਲੇ ਤੇ ਬੰਦਾ ਠੀਕ ਬੋਲਦਾ, ਔਰ ਸਭ ਤੋਂ ਵੱਡਾ ਹਥਿਆਰ ਇਹੋ ਹੀ ਹੁੰਦਾ ਕਿ ਤੁਸੀਂ ਬਹੁਤ ਘੱਟ ਬੋਲਦੇ ਜੇ ਤੇ ਜ਼ਿਆਦਾ ਸੋਚਦੇ ਜੇ, ਤਾਂ ਫਿਰ ਵਿਰੋਧੀਆਂ ਨੂੰ ਕਦੇ ਵੀ ਕੋਈ ਮੌਕਾ ਜਿਹੜਾ ਉਹ ਨਹੀਂ ਮਿਲਦਾ। ਤੁਸੀਂ Bhagwant Maan ਹੋਣਾਂ ਦੀ ਗੱਲ ਕੀਤੀ, ਦੂਜੇ ਪਾਸੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਗੱਲ ਕੀਤੀ। ਬਿਲਕੁਲ ਦਰੁਸਤ ਆ ਤੁਸੀਂ ਫਰਮਾਇਆ ਕਿ ਉਹ ਵੀ ਬੋਲ ਕਬੋਲਾਂ ਦਾ ਹੀ ਮਸਲਾ ਹੈਗਾ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕਦੀ ਅਜਿਹੀਆਂ ਗੱਲਾਂ ਨਹੀਂ ਸਨ ਲੱਗੀਆਂ। ਪਹਿਲੀ ਗੱਲ ਤਾਂ ਨਾ ਉਹ ਲੋੜ ਤੋਂ ਵੱਧ ਬੋਲਦੇ ਸੀ, ਤੇ ਜਦੋਂ ਸਵਾਲ ਉਹਨਾਂ ਨੂੰ ਕੀਤੇ ਜਾਂਦੇ ਤਾਂ ਉਦੋਂ ਵੀ ਉਹ ਜਵਾਬ ਇਹੋ ਜਿਹਾ ਦਿੰਦੇ ਸੀ, ਨਪੇ ਤੁਲੇ ਸ਼ਬਦਾਂ 'ਚ ਪਤਾ ਹੀ ਨਹੀਂ ਲੱਗਦਾ ਕਿ ਕੀ ਉਹ ਕਹਿ ਗਏ। ਤਾਂ ਇਹੋ ਹੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾਂ ਦੀ ਵੀ ਕਾਰਜਸ਼ੈਲੀ ਇਹੋ ਸੀ ਕਿ ਬੋਲਣਾ ਬਹੁਤ ਘੱਟ ਆ, ਜਦੋਂ ਬੋਲਣਾ ਤਾਂ ਫਿਰ ਪਾਇਦਾਰ ਬੋਲਣਾ। ਚਲੋ, ਉਹ ਬੀਤੇ ਦੀਆਂ ਗੱਲਾਂ ਨੇ, ਇਤਿਹਾਸ ਹੈਗਾ। ਹੁਣ ਕੱਲ੍ਹ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜਾ ਇਜਲਾਸ ਜਿਹੜਾ ਚੱਲ ਰਿਹਾ ਸੀ, ਉੱਥੇ ਆਤਿਸ਼ੀ ਹੁਣੀ ਮਤਾ ਤਾਂ ਸਰਕਾਰ ਵੱਲੋਂ ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸੰਬੰਧ ਦੇ ਵਿੱਚ ਮਤਾ ਪਾਸ ਕਰਨਾ ਸੀ, ਪਰ ਦੂਜੇ ਪਾਸੇ ਜਿਹੜੇ ਦਿੱਲੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੁਣੀ ਆ, ਉਹਨਾਂ ਨੇ ਕੁਝ ਬੋਲ ਬੋਲੇ, ਤਾਂ ਉਹਨਾਂ ਬੋਲਾਂ ਦਾ ਜ਼ਿਕਰ ਤੇ ਆਪਾਂ ਆਪਣੇ ਪ੍ਰੋਗਰਾਮ ਵਿੱਚ ਨਹੀਂ ਕਰਾਂਗੇ, ਪਰ ਉਹ ਮੁੱਦਾ ਜਦੋਂ ਉਹਨਾਂ ਨੇ ਬੋਲਿਆ ਤਾਂ ਕੁਦਰਤੀ ਤੌਰ ਤੇ ਵਿਰੋਧੀਆਂ ਨੇ ਇਹ ਗੱਲ ਕਿਹਾ ਕਿ ਗੁਰੂ ਸਾਹਿਬ ਦਾ ਅਪਮਾਨ ਕੀਤਾ ਗਿਆ, ਕਿਉਂਕਿ ਉਹਨਾਂ ਨੇ ਤੁਲਨਾ ਜਿਹੜੀ ਹੈ ਕੁਝ ਹੋਰ ਤਰੀਕੇ ਦੀ ਜਿਹੜੀ ਉਹ ਕੀਤੀ। ਹੁਣ ਇਹਦੀ ਸਥਿਤੀ ਦੇ ਵਿੱਚ ਅਸਲ ਸਥਿਤੀ ਕੀ ਹੈ, ਕਿਉਂਕਿ ਉਸ ਤੋਂ ਬਾਅਦ ਆਤਿਸ਼ੀ ਹੁਣਾਂ ਦਾ ਪੱਖ ਵੀ ਜਿਹੜਾ ਉਹ ਸਾਹਮਣੇ ਆ ਜਾਂਦਾ ਆ। ਉਹ ਜਿਸ ਤਰੀਕੇ ਨਾਲ ਆਮ ਲੋਕ ਹਮੇਸ਼ਾ ਹੀ ਇਹ ਗੱਲ ਕਹਿੰਦੇ ਜਦੋਂ ਕੋਈ ਫਸ ਜਾਂਦਾ ਜੀ ਮੈਂ ਉਸ ਪਰਿਵਾਰ ਦਾ ਸੰਬੰਧਿਤ ਹਾਂ ਜਿੱਥੇ ਪਰਿਵਾਰ ਦਾ ਇੱਕ ਜੀ ਵੱਡਾ ਪੁੱਤਰ ਜਿਹੜਾ ਉਹ ਸਿੱਖ ਹੁੰਦਾ, ਆਪਣੇ ਆਪ ਨੂੰ ਉਹਨਾਂ ਨੇ ਸਿੱਖ ਹਿਤੈਸ਼ੀ ਦੱਸਣ ਦੀ ਜਿਹੜੀ ਕੋਸ਼ਿਸ਼ ਕੀਤੀ। ਆਮ ਤੌਰ ਤੇ ਇੱਦਾਂ ਹੀ ਹੁੰਦਾ ਜਦੋਂ ਨੇਤਾ ਕਿਤੇ ਕੋਈ ਫਸ ਜਾਂਦਾ ਆਪਣੇ ਬੋਲਾਂ ਦੇ ਨਾਲ, ਤਾਂ ਉਸ ਵਕਤ ਇਹੋ ਹੀ ਤਰਕ ਜਿਹੜਾ ਉਹ ਦਿੱਤਾ ਜਾਂਦਾ ਕਿ ਨਹੀਂ ਨਹੀਂ, ਮੇਰੀ ਇਹ ਭਾਵਨਾ ਨਹੀਂ ਸੀ, ਪੂਰਾ ਵੀਡੀਓ ਜਿਹੜਾ ਉਹ ਦਿਖਾਇਆ ਜਾਵੇ। ਹੁਣ ਰਖੜਾ ਜੀ, ਪ੍ਰੋਬਲਮ ਇਹ ਹੈਗੀ ਆ, ਤੁਸੀਂ ਪੂਰਾ ਕੀ ਬੋਲੇ ਜਾਂ ਕੀ ਨਹੀਂ ਬੋਲੇ, ਵਿਰੋਧੀਆਂ ਨੂੰ ਇੱਕ ਮੁੱਦਾ ਚਾਹੀਦਾ ਸੀ ਜਿਹੜਾ ਉਹਨਾਂ ਦੇ ਹੱਥ ਆ ਗਿਆ, ਉਹਨਾਂ ਨੇ ਚਲਾ ਦਿੱਤਾ।
ਬਿਲਕੁਲ
ਦੂਜੇ ਪਾਸੇ ਪੰਜਾਬ ਦੇ ਵਿੱਚ ਇਸ ਵੇਲੇ Bhagwant Maan ਜੋ ਮਰਜ਼ੀ ਕਹਿ ਲਓ, ਇੱਕ ਕਸੂਤੀ ਸਥਿਤੀ ਦੇ ਵਿੱਚ ਜ਼ਰੂਰ ਫਸੇ ਆ। ਬੇਸ਼ੱਕ ਉਹਨਾਂ ਨੇ ਟਵੀਟ ਕਰਕੇ ਆਪਾਂ ਪਹਿਲਾਂ ਗੱਲ ਕੀਤੀ, ਕਹਿ ਦਿੱਤੀ, ਪਰ ਇੱਕ ਪੰਥ ਦੇ ਮੁੱਦੇ ਤੇ ਮਤਲਬ ਇਹ ਵੇਖਿਆ ਜਾਵੇ ਤਾਂ ਜਿਹੜੀ ਸਿੱਖ ਕੌਮ ਬੜੀ ਭਾਵੁਕ ਕੌਮ ਆ, ਹਰ ਚੀਜ਼ ਆਪਾਂ ਬਰਦਾਸ਼ਤ ਕਰ ਸਕਦੇ ਆ। ਅਸੀਂ ਧਰਮ ਦੇ ਸੰਬੰਧੀ ਜਿਹੜੀ ਆ ਕਦੇ ਵੀ ਨੁਕਤਾਚੀਨੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰ ਸਕਦੇ, ਚਾਹੇ ਉਹ ਗਾਹੇ ਬਗਾਹੇ ਹੋਵੇ ਜਾਂ ਭੁੱਲ ਚੁੱਕ ਜੋ ਵੀ ਹੋਵੇ। ਤਾਂ ਉਹ ਤੁਸੀਂ ਦੇਖ ਲਓ ਕਿ ਪੰਜਾਬ ਦੇ ਵਿੱਚ ਵੀ ਬੇਸ਼ੱਕ Bhagwant Maan ਹੋਣੀ ਜਾਂ ਕੁਲਤਾਰ ਸਿੰਘ ਸੰਧਵਾਂ ਹੋਣੀ ਇਸ ਸੰਬੰਧ ਵਿੱਚ ਆਪਣਾ ਤਰਕ ਦੇ ਰਹੇ ਆ, ਪਰ ਅੰਦਰੋਂ ਅੰਦਰੀ ਤਾਂ ਕਿਤੇ ਨਾ ਕਿਤੇ ਚਿੰਤਾ ਤਾਂ ਜ਼ਰੂਰ ਹੁੰਦੀ ਹੈਗੀ ਆ। ਤਾਂ ਹੁਣ ਦੂਜੇ ਪਾਸੇ ਆਤਿਸ਼ੀ ਉਹਨਾਂ ਦਾ ਇਹ ਮੁੱਦਾ Aam Aadmi Party ਵਾਸਤੇ ਵਾਕਿਆ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਕਰ ਸਕਦਾ ਆ, ਕਿਉਂਕਿ ਜੇ ਉਹਨਾਂ ਨੇ ਤਰਕ ਦਿੱਤਾ ਤੇ ਵਿਰੋਧੀ ਧਿਰਾਂ ਨੇ ਉਸ ਤਰਕ ਨੂੰ ਨਕਾਰਦਿਆਂ ਹੋਇਆਂ ਇੱਕ ਵੱਖਰੀ ਜਿਹੜੀ ਮੁਹਿੰਮ ਜਿਹੜੀ ਉਹਨਾਂ ਦੇ ਖਿਲਾਫ ਸ਼ੁਰੂ ਕਰ ਦਿੱਤੀ ਆ। ਕੁਦਰਤੀ ਤੌਰ ਤੇ ਆਤਿਸ਼ੀ ਹੁਣਾਂ ਨੂੰ ਇਹ ਚੀਜ਼ਾਂ ਜਾਂ Aam Aadmi Party ਨੂੰ ਦਿੱਲੀ ਦੇ ਵਿੱਚ ਇਹ ਮਹਿੰਗੀਆਂ ਜਿਹੜੀਆਂ ਜ਼ਰੂਰ ਪੈ ਸਕਦੀਆਂ। ਚਾਹੀਦਾ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਇਸ ਸਥਿਤੀ ਨੂੰ ਜਿਹੜਾ ਉਹ ਸਾਫ਼ ਕਰ ਦਿੱਤਾ ਜਾਵੇ। ਗੱਲ ਫਿਰ ਉੱਥੇ ਹੀ ਮੁੱਕਦੀ ਆ ਬੋਲ ਕਬੋਲਾਂ ਦੀ। ਬੋਲ ਤੁਹਾਡੇ ਠੀਕ ਹੋਣੇ ਚਾਹੀਦੇ ਆ, ਸ਼ਬਦ ਤੁਹਾਡੀ ਅਜਿਹੀ ਹੋਣੀ ਸ਼ਬਦਾਵਲੀ ਕਿ ਹਾਂ ਭਈ ਉਹ ਕਿਸੇ ਨੂੰ ਦੁੱਖ ਨਾ ਦੇਵੇ, ਕਿਉਂਕਿ ਵਿਰੋਧੀ ਤਾਂ ਇਸ ਤਾਕ 'ਚ ਹੁੰਦੇ ਆ। ਇਹ ਨਹੀਂ ਤੁਹਾਡਾ ਵੇਖਣਾ ਕਿ ਤੁਸੀਂ ਪਹਿਲਾਂ ਕੀ ਕਿਹਾ ਕਿ ਮਗਰੋਂ ਕੀ ਗਿਆ। ਹੁਣ ਜੋ ਕੁਝ ਉਹਨਾਂ ਨੇ ਗੁਰੂ ਸਾਹਿਬਾਨ ਦੇ ਸੰਬੰਧੀ ਸ਼ਬਦਾਵਲੀ ਉਹਨਾਂ ਨੇ ਵਰਤੀ, ਆਪਾਂ ਆਪਣੇ ਚੈਨਲ ਤੇ ਨਹੀਂ ਵਰਤ ਸਕਦੇ, ਆਪਾਂ ਨਹੀਂ ਕਹਿ ਸਕਦੇ, ਪਰ ਲੋਕਾਂ ਦੇ ਵਿੱਚ ਤਾਂ ਪ੍ਰਭਾਵ ਜਿਹੜਾ ਉਹ ਜਾਂਦਾ ਕਿ ਹਾਂ ਭਈ ਇਹ ਸਿੱਖੀ ਭਾਵਨਾਵਾਂ ਤੋਂ ਦੂਰ ਆ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਪ੍ਰੋਬਲਮ ਕ੍ਰੀਏਟ ਕੀਤੀ ਹੈ। ਬਾਕੀ ਇਹ ਮੁੱਦਾ ਜਿਹੜਾ ਆ ਹੋ ਸਕਦਾ ਕਿ Aam Aadmi Party ਨੂੰ ਪੰਜਾਬ ਦੇ ਵਿੱਚ ਵੀ ਮਹਿੰਗਾ ਪਵੇ, ਕਿਉਂਕਿ ਪੰਜਾਬ 'ਚ ਵੀ ਉਹਨਾਂ ਦੀ ਸਰਕਾਰ, ਤੇ ਦਿੱਲੀ 'ਚ ਵੀ ਮਹਿੰਗਾ ਪਵੇ, ਕਿਉਂਕਿ ਵਿਰੋਧੀ ਤਾਂ ਇਸ ਮੁੱਦੇ ਨੂੰ ਹੋਰ ਉਛਾਲਣ ਦਾ ਯਤਨ ਕਰਨਗੇ।
ਬਿਲਕੁਲ ਅਣਖੀ ਸਰ, ਇੱਕ ਕਿਹਾ ਵੀ ਜਾਂਦਾ ਕਿ ਪਹਿਲਾਂ ਤੋਲੋ ਫਿਰ ਬੋਲੋ, ਹਮੇਸ਼ਾ ਹੀ ਸੋਚ ਸਮਝ ਕੇ ਬੋਲਣਾ ਚਾਹੀਦਾ। ਕਈ ਵਾਰ ਮੂੰਹ ਚੋਂ ਲਿਕੜੇ ਬੋਲ ਅਕਸਰ ਹੀ ਆਪਾਂ ਨੂੰ ਕਸੂਤੇ ਫਸਾ ਦਿੰਦੇ ਆ ਤੇ ਉਸੇ ਸਥਿਤੀ ਦੇ ਵਿੱਚ ਅੱਜ Aam Aadmi Party ਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਘਿਰਦੇ ਦਿਖਾਈ ਦੇ ਰਹੇ, ਲਗਾਤਾਰ ਉਹਨਾਂ ਦਾ ਵਿਰੋਧ ਵੀ ਜਾਰੀ ਆ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਤੇ ਸਹਿਯੋਗੀ ਪੱਤਰਕਾਰ sukhwinder singh sidhu ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।